Jagbani ਟੀਵੀ ਦੇਖਣ ਵਾਲੇ ਸਾਰੇ ਹੀ ਸਰੋਤਿਆਂ ਦਾ ਸਵਾਗਤ ਹੈ। ਮੈਂ ਹਾਂ ਅਨਮੋਲ ਸ਼ਰਮਾ। ਆਏ ਦਿਨੇ ਹੀ ਪਠਾਨਕੋਟ ਦੇ ਵਿੱਚ ਜਿਹੜਾ ਵਾ ਲੁੱਟ ਖੋਹ ਦੇ ਜਿਹੜੇ ਮਾਮਲੇ ਲਗਾਤਾਰ ਉਹ ਸਾਹਮਣੇ ਆ ਰਹੇ ਨੇ। ਇੱਕ ਵਾਰੀ ਆ ਤਸਵੀਰਾਂ ਜਿਹੜੀਆਂ ਤੁਹਾਨੂੰ ਸਾਂਝੀਆਂ ਕਰ ਦੇਣਾ ਚਾਹੁੰਦੇ ਆ ਕਿ ਇਹ ਉਹ ਜਗ੍ਹਾ ਹੈਗੀ ਆ ਜਿੱਥੇ ਆ ਰਾਤ ਨੂੰ ਚੋਰਾਂ ਵੱਲੋਂ ਜਿਹੜਾ ਇੱਥੇ ਆ ਦੁਕਾਨ ਦੇ ਵਿੱਚ, ਦੁਕਾਨ ਦੀ ਜਿਹੜੀ ਬੈਕ ਸਾਈਡ ਪੈਂਦੀ ਹੈਗੀ ਆ ਔਰ ਇੱਥੇ ਚੋਰਾਂ ਵੱਲੋਂ ਹੋਲ ਕੀਤਾ ਗਿਆ ਹੈਗਾ ਔਰ ਇੱਥੋਂ ਦੀ ਜਿਹੜਾ ਦੁਕਾਨ ਦੇ ਵਿੱਚ ਵਾਰਦਾਤ ਜਿਹੜੀ ਉਹਨਾਂ ਵੱਲੋਂ ਕੀਤੀ ਜਾਣੀ ਸੀਗੀ। ਔਰ ਫਰੰਟ ਤੋਂ ਵੀ ਤੁਹਾਨੂੰ ਵਿਖਾ ਦੇਣਾ ਚਾਹੁੰਦੇ ਆ ਤਸਵੀਰਾਂ ਰਾਹੀਂ ਕਿ ਇਹ ਹਾਰਡਵੇਅਰ ਦੀ ਜਿਹੜੀ ਆ ਉਹ ਸ਼ਾਪ ਹੈਗੀ ਆ ਔਰ ਇੱਥੇ ਉਹਨਾਂ ਦੇ ਮਾਲਕ ਵੀ ਜਿਹੜੇ ਆ ਉਹ ਸਾਡੇ ਨਾਲ ਮੌਜੂਦ ਨੇ। ਉਹਨਾਂ ਦੇ ਨਾਲ ਜਿਹੜੀ ਆ ਉਹ ਗੱਲਬਾਤ ਵੀ ਕਰਾਂਗੇ ਕਿ ਲਗਾਤਾਰ ਜਿਹੜੀਆਂ ਚੋਰੀਆਂ ਸਾਹਮਣੇ ਆ ਰਹੀਆਂ ਹੈਗੀਆਂ ਪਠਾਨਕੋਟ ਸ਼ਹਿਰ ਦੇ ਵਿੱਚ, ਜਿੱਦਾਂ ਕਿ ਕੱਲ ਜਿਹੜੀ ਆ ਗਾਂਧੀ ਚੌਂਕ ਦੇ ਵਿੱਚ ਵੀ ਜਿਹੜੀ ਆ ਉਹ ਵਾਰਦਾਤ ਜਿਹੜੀ ਆ ਵਾਲੀਆਂ ਲੁੱਟ ਖੋਹ ਜਿਹੜੀ ਆ ਹੋਈਆਂ ਸੀਗੀਆਂ ਇੱਕ ਬਜ਼ੁਰਗ ਲੇਡੀ ਦੀਆਂ ਔਰ ਇੱਥੇ ਵੀ ਜਿਹੜੀ ਆ ਵਾਰਦਾਤ ਚੋਰਾਂ ਵੱਲੋਂ ਕਰਨ ਦੀ ਸਾਹਮਣੇ ਆ ਰਹੀ ਆ। ਇਹਨਾਂ ਦੇ ਨਾਲ ਜਿਹੜੀ ਆ ਉਹ ਗੱਲਬਾਤ ਕਰਾਂਗੇ। ਸਰ, ਕਿੰਨੇ ਵਜੇ ਦਾ ਮਾਮਲਾ ਹੈਗਾ? ਤੁਹਾਨੂੰ ਕਿਸ ਤਰ੍ਹਾਂ ਪਤਾ ਲੱਗਿਆ ਕਿ ਇੱਥੇ ਜਿਹੜਾ ਤੁਹਾਡੀ ਦੁਕਾਨ ਦੇ ਪਿੱਛੇ ਜਿਹੜਾ ਉਹ ਹੋਲ ਕੀਤਾ ਗਿਆ ਹੈਗਾ ਚੋਰਾਂ ਵੱਲੋਂ? ਕੀ ਕਹਿਣਾ ਚਾਹੁੰਦੇ ਹੋ?
ਸਰ, ਮੇਰਾ ਨਾਮ ਮਨੋਜ ਗੁਪਤਾ ਹੈ। ਮੇਰੀ ਦੁਕਾਨ ਰੇਲਵੇ ਰੋਡ ਠੰਡੀ ਖੂਹੀ ਮੰਦਿਰ ਦੇ ਨਾਲ ਹੈ। ਅੱਜ ਜਦੋਂ ਆਪਾਂ ਸਮਾਨ ਲਾਉਣ ਲੱਗੇ ਹਾਂ ਸਵੇਰੇ, ਤੇ ਮੇਰੇ ਦੋ ਦੋਸਤ ਦੇ ਦੁਕਾਨ ਤੇ ਮੇਰੀ ਦੁਕਾਨ ਤੇ ਆਪਾਂ ਦੇਖਿਆ ਕਿ ਪਿੱਛੋਂ ਚੋਰਾਂ ਨੇ ਖੱਡੇ ਕੱਢੇ ਹੋਏ ਆ। ਸਰ, ਅੱਗੇ ਵੀ 2 ਤਰੀਕ ਨੂੰ, 2 ਅਕਤੂਬਰ ਨੂੰ ਮੇਰੀ ਦੁਕਾਨ ਤੇ ਚੋਰੀ ਹੋਈ ਸੀ ਔਰ ਉਹ ਚੋਰਾਂ ਨੇ 50,000 ਦੇ ਲਗਭਗ ਚੋਰੀ ਕੀਤੀ ਸੀ। ਆਪਾਂ ਇਸ ਦੀ FIR ਵੀ ਦਰਜ ਕਰਾਈ ਥਾਣੇ ਵਿੱਚ, ਉਹਦਾ ਨੰਬਰ ਹੈ 0137, ਪਰ ਪੁਲਿਸ ਨੇ ਕੋਈ ਕਾਰਵਾਈ ਨਹੀਂ ਕੀਤੀ। ਅਤੇ 10-15 ਮੁੰਡੇ ਰਾਤੀ ਰੋਜ਼ ਨਸ਼ੇੜੀ ਪ੍ਰਵਿਰਤੀ ਦੇ ਘੁੰਮਦੇ ਰਹਿੰਦੇ ਨੇ। ਆਪਾਂ ਪੁਲਿਸ ਪ੍ਰਸ਼ਾਸਨ ਨੂੰ ਕਈ ਵਾਰ ਕਿਹਾ ਕਿ ਇਹਨਾਂ ਦੇ ਨਕੇਲ ਪਾਓ, ਪਰ ਪੁਲਿਸ ਵੱਲੋਂ ਕੋਈ ਵੀ ਸਾਨੂੰ ਸਹਿਯੋਗ ਨਹੀਂ ਕੀਤਾ ਜਾ ਰਿਹਾ।
ਤੇ ਸਰ, ਜਿੱਦਾਂ ਕਿ ਕੱਲ ਗਾਂਧੀ ਚੌਂਕ ਦੇ ਵਿੱਚ ਵੀ ਜਿਹੜੀ ਆ ਲੁੱਟ ਖੋਹ ਦਾ ਮਾਮਲਾ ਜਿਹੜਾ ਸਾਹਮਣੇ ਆਇਆ ਹੈਗਾ, ਹੁਣ ਗੱਲ ਕਰੀਏ ਤੇ ਤੁਹਾਡੇ ਵੱਲ ਵੀ ਜਿਹੜੇ ਆ ਉਹ ਚੋਰਾਂ ਨੇ ਜਿਹੜੀ ਆ ਕੱਲ ਕੋਸ਼ਿਸ਼ ਕੀਤੀ ਆ ਦੁਕਾਨ ਨੂੰ ਪਿੱਛੋਂ ਦੀ ਤੋੜਨ ਦੀ, ਕੰਧ ਤੋੜ ਕੇ ਜਿਹੜੀ ਆ ਉਹ ਲੁੱਟ ਕਰਨੀ ਸੀਗੀ ਔਰ ਜਿਹੜਾ ਉਹ ਮਾਮਲਾ ਜਿਹੜਾ ਉਹ ਟਲ ਗਿਆ ਹੈਗਾ। ਤੁਸੀਂ ਪੁਲਿਸ ਨੂੰ ਜਿਹੜੀ ਆ ਕੰਪਲੇਂਟ ਕੀਤੀ ਹੈਗੀ ਥਾਣੇ?
ਪੁਲਿਸ ਨੂੰ ਕੰਪਲੇਂਟ ਸਰ ਹੁਣੇ ਕਰਕੇ ਆਏ ਆ। ਇਸ ਤੋਂ ਪਹਿਲੇ 2 ਤਰੀਕ ਦੀ ਕੀਤੀ ਹੋਈ ਹੈ, ਪਰ ਪੁਲਿਸ ਨੇ ਹੁਣ ਵੀ ਆਪਾਂ ਫੋਨ ਕੀਤਾ ਪੁਲਿਸ ਨੂੰ ਤੇ ਪੁਲਿਸ ਆਏ ਮੌਕਾ ਦੇਖਣ ਨਹੀਂ ਆਏ। ਆਪਾਂ ਉਹਨਾਂ ਨੂੰ ਕਿਹਾ ਕਿ ਆਪਾਂ ਰਿਪੇਅਰ ਲਾਣਾ ਚਾਹੁੰਦੇ ਹਾਂ, ਇੱਕ ਵਾਰੀ ਮੌਕਾ ਵੇਖ ਲਓ ਤੁਸੀਂ। ਉਹ ਕਹਿੰਦੇ ਸਾਡੇ ਕੋਲ ਟਾਈਮ ਨਹੀਂ ਹੈ।
ਲੱਗਦਾ ਨਹੀਂ ਸਰ ਕਿਤੇ ਨਾ ਕਿਤੇ ਇਹ ਜਿਹੜਾ ਪੁਲਿਸ ਪ੍ਰਸ਼ਾਸਨ ਹੈਗਾ ਉਹ ਕੁੰਭਕਰਨੀ ਨੀਂਦ ਸੁੱਤਾ ਹੋਇਆ?
ਵੈਸੇ ਤੇ ਦੁਸਹਿਰਾ 2 ਤਰੀਕ ਦਾ ਹੋ ਗਿਆ, ਪਰ ਇਹ ਪੁਲਿਸ ਵਾਲੇ ਤੇ 12 ਮਹੀਨੇ ਸੌਣ ਵਾਲੇ ਪ੍ਰਾਣੀ ਸਰ ਸਾਨੂੰ ਲੱਗੇ ਕਰਦੇ ਆ। ਇਹ ਤੇ ਜਾਗੇ ਹੀ ਨਹੀਂ ਕਰਦੇ। ਕੁੰਭਕਰਨ ਤੇ ਫਿਰ 6 ਮਹੀਨੇ ਬਾਅਦ ਜਾਗ ਜਾਂਦਾ ਹੈ। ਅਤੇ ਦੁਕਾਨਦਾਰਾਂ ਦਾ ਸਰ ਪੁੱਛ ਕੇ ਦੇਖੋ, ਕਾਰੋਬਾਰ ਦਾ ਅੱਗੇ ਬੁਰਾ ਹਾਲ ਹੈ। 8 ਵਜੇ ਤੋਂ ਬਾਅਦ ਇੱਥੇ ਕਾਰੋਬਾਰ ਕਰਨਾ ਔਖਾ ਹੋ ਗਿਆ ਵਾ। ਸਵੇਰੇ ਆਉਂਦੇ ਆ ਤੇ ਉਹ ਇੱਥੇ ਟੱਟੀ ਪਿਸ਼ਾਬ ਕਰਕੇ ਦੇ ਹੁੰਦੇ ਆ। ਪਹਿਲੇ 1-1.5 ਘੰਟਾ ਦੇ ਉਹਨਾਂ ਦਾ ਮਲ ਮੂਤਰ ਸਾਫ਼ ਕਰਦੇ ਸਾਨੂੰ ਲੱਗਦਾ ਵਾ।
ਤੇ ਸਰ, ਕੋਈ ਚੌਂਕੀਦਾਰ ਵਗੈਰਾ ਇੱਥੇ ਨਹੀਂ ਰੱਖਿਆ ਪਿਆ ਆਂਦਾ ਨਹੀਂ ਆਂਦਾ?
ਸਰ, ਚੌਂਕੀਦਾਰ ਤੇ ਚੋਰਾਂ ਵਾਸਤੇ ਹੁੰਦਾ, ਨਸ਼ੇੜੀਆਂ ਵਾਸਤੇ ਕਿਹੜਾ ਚੌਂਕੀਦਾਰ ਹੁੰਦਾ ਵਾ, ਤੁਸੀਂ ਦੱਸ ਦਿਓ। ਚੌਂਕੀਦਾਰ ਤੇ ਚੋਰਾਂ ਵਾਸਤੇ ਹੋ ਗਿਆ ਕਿ ਚਲੋ ਇਹ ਚੌਂਕੀਦਾਰ ਨੂੰ ਦੇਖ ਕੇ ਚੋਰ ਭੱਜ ਜਾਣ। ਉਹ ਤੇ ਜਿਹੜਾ ਮਰਜ਼ੀ ਆਪਾਂ ਆ ਕੇ ਉਹਨਾਂ ਨੂੰ ਮਨਾ ਕਰਦੇ ਆ ਨਸ਼ੇੜੀਆਂ ਨੂੰ ਕਿ ਤੁਸੀਂ ਇੱਥੇ ਨਾ ਬੈਠੋ, ਉਹ ਸਾਨੂੰ ਮਾਰਨ ਨੂੰ ਪੈਂਦੇ ਆ। ਆਪਾਂ ਤੇ ਡਰਦੇ ਮਾਰੇ ਆਪਣੀ ਦੁਕਾਨ ਆਪੇ ਵਧਾ ਦਿੰਦੇ ਆ 8 ਵਜੇ।
ਤੇ ਸਰ, ਜਿਸ ਤਰ੍ਹਾਂ ਕਿ ਪੁਲਿਸ ਨੂੰ ਜਿਹੜਾ ਇੱਕ ਕਿਹਾ ਗਿਆ ਕਿ ਸੁਰੱਖਿਆ ਦੇ ਲਈ ਪੁਲਿਸ ਜਿਹੜੀ ਆ ਉਹ ਅੱਗੇ ਆਉਂਦੀ ਆ, ਹੈਨਾ? ਤੇ ਜਿਹੜੀ ਅਗਰ ਚੋਰੀਆਂ ਵੀ ਹੋਣ ਤੇ ਪੁਲਿਸ ਨੂੰ ਜਿਹੜਾ ਇਨਫੋਰਮ ਕੀਤਾ ਜਾਂਦਾ। ਪੁਲਿਸ ਇੱਕ ਸਾਡਾ ਜਿਹੜਾ ਕਹਿ ਸਕਨੇ ਆ ਕਿ ਜਿਹੜੀ ਸਹਾਇਤਾ ਵਾਸਤੇ ਜਿਹੜੀ ਆ ਉਹ ਬਣੀ ਹੋਈ ਆ, ਲੇਕਿਨ ਕਿਤੇ ਨਾ ਕਿਤੇ ਜਿਹੜੇ ਸਵਾਲ ਵੀ ਉੱਠ ਰਹੇ ਹੈਗੇ ਪੁਲਿਸ ਦੇ ਉੱਪਰ, ਕੀ ਕਹਿਣਾ ਚਾਹੋਗੇ?
ਸਰ, ਤੁਸੀਂ ਹੁਣ ਆਪੇ ਸਮਝਦਾਰ ਹੋ, ਪੁਲਿਸ ਵੱਲੋਂ ਤੇ ਕੋਈ ਸਾਨੂੰ ਸਹਿਯੋਗ ਨਹੀਂ ਹੈ। ਪਹਿਲੇ PCR ਦੀ 2-3 ਸਾਲ ਪਹਿਲੇ ਟੀਮਾਂ ਲੱਗੀਆਂ ਹੋਈਆਂ ਸੀ ਔਰ ਉਹ ਸ਼ਹਿਰ ਵਿੱਚ ਚੋਰੀਆਂ ਘੱਟ ਹੁੰਦੀਆਂ ਸੀ। ਹੁਣ ਆਪਾਂ ਥਾਣੇ ਜਾ ਕੇ ਦੇਖਦੇ ਹਾਂ, ਪਤਾ ਨਹੀਂ ਪੁਲਿਸ ਵਾਲਿਆਂ ਦੀ ਕਿੱਥੇ ਡਿਊਟੀ ਲਗਾਈ ਦੀ ਹੈ, ਸਾਨੂੰ ਤੇ ਥਾਣੇ ਨਹੀਂ ਕੋਈ ਬੰਦਾ ਲੱਭਦਾ ਤੇ ਰੋਡ ਤੇ ਤੇ ਆਪੇ ਸਮਝਦਾਰ ਹੋ।
ਤੇ ਕਿੰਨੀ ਦੁਕਾਨਾਂ ਤੇ ਜਿਹੜਾ ਚੋਰਾਂ ਵੱਲੋਂ ਜਿਹੜਾ ਉਹ ਕੋਸ਼ਿਸ਼ ਕੀਤੀ ਗਈ ਹੈ ਚੋਰੀ ਕਰਨ ਦੀ?
ਸਰ, ਦੋ ਦੁਕਾਨਾਂ ਤੇ ਕੀਤੀ ਗਈ ਹੈ। ਇੱਕ ਤੇ ਮੇਰੀ ਦੁਕਾਨ ਹੈ ਗੁਪਤਾ ਹੈਂਡ ਟੂਲ, ਇੱਕ ਮੇਰੇ ਆ ਬ੍ਰਦਰ ਦੀ ਦੁਕਾਨ ਹੈ ਅਜੇ ਰੈਡੀਮੇਡ ਗਾਰਮੈਂਟ।
ਜੀ ਬਿਲਕੁਲ, ਆ ਚੋਰਾਂ ਵੱਲੋਂ ਜਿਹੜੀਆਂ ਦੋ ਦੁਕਾਨਾਂ ਦੇ ਉੱਤੇ ਜਿਹੜੀ ਆ ਚੋਰੀ ਕਰਨ ਦੀ ਕੋਸ਼ਿਸ਼ ਕੀਤੀ ਆ। ਦੂਜੇ ਦੁਕਾਨਦਾਰ ਵੀ ਸਾਡੇ ਨਾਲ ਮੌਜੂਦ ਨੇ, ਉਹਨਾਂ ਦੇ ਨਾਲ ਵੀ ਜਿਹੜੀ ਗੱਲਬਾਤ ਕਰਦੇ ਹਾਂ। ਸਰ, ਕਿੰਨੇ ਵਜੇ ਦੀ ਵਾਰਦਾਤ ਹੈਗੀ ਹੈ? ਕਿਸ ਤਰ੍ਹਾਂ ਪਤਾ ਲੱਗਿਆ ਕਿ ਚੋਰੀ ਨੂੰ ਜਿਹੜਾ ਅੰਜਾਮ ਦਿੱਤਾ ਜਾ ਰਿਹਾ ਸੀ ਚੋਰਾਂ ਵੱਲੋਂ?
ਭਾਜੀ, ਇਹ ਅੱਜ ਸਵੇਰੇ ਮਾਰਨਿੰਗ 'ਚ ਪਤਾ ਲੱਗਿਆ ਜਿਸਲੇ ਦੁਕਾਨਾਂ ਖੁੱਲੀਆਂ ਤੇ ਪਿੱਛੇ ਦੁਕਾਨ ਦੇ ਹੋਲ ਕੀਤੇ ਦਾ ਸੀ। ਅਸੀਂ ਆ ਕੇ ਦੇਖਿਆ ਤੇ ਪਿੱਛੇ ਜਾ ਕੇ ਦੇਖਿਆ ਤੇ ਪੂਰੀ ਤਰ੍ਹਾਂ ਦੁਕਾਨ ਸੀਲ ਦਿੱਤੀ ਦੀ ਚੋਰਾਂ ਨੇ।
ਤੇ ਕੀ ਮੰਗ ਕੀ ਕਰਦੇ ਹੈਗੇ ਹੋ?
ਮੰਗ ਇਹੀ ਹੈ, ਪ੍ਰਸ਼ਾਸਨ ਸਖਤ ਕਾਰਵਾਈ ਕਰੇ, ਪੁਲਿਸ ਆਪਣਾ ਰੋਲ ਤੇ ਅਦਾ ਕਰੇ। ਪੁਲਿਸ ਤੇ ਐਦਾਂ ਕਿ ਕਿਸੇ ਨੂੰ ਨਜ਼ਰ ਹੀ ਨਹੀਂ ਆਉਂਦੀ ਕਿ ਹੈ ਵੀ ਹੈ ਪਠਾਨਕੋਟ 'ਚ ਕਿ ਨਹੀਂ। ਅਸੀਂ ਇਹੀ ਚਾਹੁੰਦੇ ਹਾਂ ਕਿ ਸਖਤ ਕਾਰਵਾਈ ਕਰੇ ਪੁਲਿਸ ਤੇ ਚੋਰ।
ਕੰਪਲੇਂਟ ਕੀਤੀ ਤੁਸੀਂ? ਕੰਪਲੇਂਟ ਕੀਤੀ ਹੈ?
ਹਾਂਜੀ ਭਈਆ, ਕੰਪਲੇਂਟ ਕਰ ਆਏ ਦੇ ਅਸੀਂ, FIR ਕਰਾ ਦਿੱਤੀ ਦੀ ਹੈ।
ਤੇ ਆਏ ਅਧਿਕਾਰੀ ਵਗੈਰਾ ਆਏ ਨਹੀਂ?
ਫਿਲਹਾਲ ਕੋਈ ਨਹੀਂ ਆਇਆ, ਕੋਈ ਮੌਕਾ ਦੇਖਣ ਕੋਈ ਨਹੀਂ ਆਇਆ ਫਿਲਹਾਲ।
ਜੀ ਬਿਲਕੁਲ, ਇਹਨਾਂ ਦਾ ਕਹਿਣਾ ਹੈਗਾ ਕਿ ਅਧਿਕਾਰੀਆਂ ਨੂੰ ਕੰਪਲੇਂਟ ਕਰਨ ਦੇ ਬਾਵਜੂਦ ਵੀ ਜਿਹੜਾ ਇਹਨਾਂ ਕੋਲ ਜਿਹੜੀ ਆ ਪੁਲਿਸ ਨਹੀਂ ਪਹੁੰਚੀ ਹੈਗੀ। ਇਹਨਾਂ ਦੀ ਸਿੱਧੇ ਤੌਰ ਤੇ ਉੱਤੇ ਮੰਗ ਹੈਗੀ ਆ, ਕਹਿਣਾ ਹੈਗਾ ਇਹਨਾਂ ਦਾ ਕਿ ਪੁਲਿਸ ਨੂੰ ਚਾਹੀਦਾ ਹੈਗਾ, ਜਿਹੜੀ ਪੁਲਿਸ ਕੁੰਭਕਰਨੀ ਜਿਹੜੀ ਨੀਂਦ ਸੁੱਤੀ ਹੈਗੀ ਆ, ਉਸ ਨੂੰ ਜਗਾਉਣ ਵਾਸਤੇ ਇਹਨਾਂ ਨੂੰ ਅੱਗੇ ਜ਼ਰੂਰ ਆਉਣਾ ਪਏਗਾ। ਔਰ ਲੋਕਾਂ ਨੇ ਸਿੱਧੇ ਤੌਰ ਤੇ ਕਿਹਾ ਹੈਗਾ ਕਿ ਅਸੀਂ ਜਿਹੜੀ ਆ ਕੰਪਲੇਂਟ ਜਿਹੜੀ ਆ ਉਹ ਥਾਣੇ ਦੇ ਦਿੱਤੀ ਗਈ ਹੈ ਸਾਡੇ ਵੱਲੋਂ, ਔਰ ਹਾਲੇ ਤੱਕ ਜਿਹੜਾ ਕੋਈ ਵੀ ਅਧਿਕਾਰੀ ਜਿਹੜਾ ਇੱਥੇ ਮੌਕਾ ਦੇਖਣ ਵਾਸਤੇ ਨਹੀਂ ਪਹੁੰਚਿਆ ਹੈਗਾ। ਔਰ SHO ਨਾਲ ਵੀ ਜਦ ਅਸੀਂ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਹੈਗੀ ਆ ਇਸ ਮਾਮਲੇ ਦੇ ਵਿੱਚ, ਤੇ ਉਹਨਾਂ ਵੱਲੋਂ ਜਿਹੜਾ ਸਿੱਧੇ ਤੌਰ ਦੇ ਉੱਤੇ ਜਿਹੜਾ ਉਹ ਇਨਕਾਰ ਕਰ ਦਿੱਤਾ ਗਿਆ ਹੈਗਾ। ਪਠਾਨਕੋਟ ਤੋਂ jagbani ਟੀਵੀ ਦੇ ਲਈ ਅਨਮੋਲ ਸ਼ਰਮਾ ਦੀ ਖਾਸ ਰਿਪੋਰਟ।